ਚਲੋ, ਅਸੀਂ 90 ਸਾਲਾਂ ਦੇ ਫਿਲਮ ਦੇ ਇਤਿਹਾਸ ਦੇ ਵਿੱਚ, ਪੰਜਾਬੀ ਸਿਨੇਮੇ ਦਾ ਜਿਹੜਾ ਇਤਿਹਾਸ ਹੈ, ਉਹਦੇ ਵਿੱਚ ਮੇਰੇ ਧਿਆਨ 'ਚ ਤਾਂ ਕੋਈ ਇਸ ਤਰ੍ਹਾਂ ਦੀ ਫਿਲਮ ਨਹੀਂ ਆਈ ਜਿਹ 'ਚ ਕੋਈ ਦਲਿਤ ਨਾਇਕ ਹੋਵੇ।
ਸੋ ਇਹ
ਜਿਹੜੀਆਂ ਹੁਣ ਫਿਲਮਾਂ ਬਣ ਰਹੀਆਂ ਹੈ, ਉਹ ਕਿਹੜੇ ਪੰਜਾਬ ਦੀਆਂ ਫਿਲਮਾਂ ਬਣ ਰਹੀਆਂ? ਉਹਦੇ 'ਚੋਂ ਮਜ਼ਦੂਰ ਗਾਇਬ ਹੁੰਦਾ ਹੈ, ਕਿਸਾਨ ਗਾਇਬ ਹੁੰਦਾ ਹੈ, ਜਾਂ ਪਿੰਡ ਦਾ ਹੋਰ ਸਧਾਰਨ ਮਨੁੱਖ ਗਾਇਬ ਹੁੰਦਾ ਹੈ।
ਵੀ ਪੁਆਧੀ ਤਾਂ ਭਈਏ ਹੁੰਦੇ ਨੇ, ਭਈਏ ਉਹ ਪ੍ਰਵਾਸੀ ਮਜ਼ਦੂਰ ਹੋਣਾ ਵੀ ਕੋਈ ਦੁਨੀਆ ਦਾ ਜ਼ੁਲਮ ਨਹੀਂ ਹੈਗਾ, ਉਹ ਵੀ ਹੁੰਦੇ ਨੇ। ਤੇ ਉਹ ਫਿਲਮ ਬਣਾਊਗਾ, ਉਹ ਪੁਆਧੀ ਬੰਦੇ ਨੂੰ ਕਿਵੇਂ ਚਿੱਤਰੂਗਾ? ਤੇ ਉਵੇਂ ਜਿਹੜਾ ਪ੍ਰੋਡਿਊਸਰ ਜਾਂ ਡਾਇਰੈਕਟਰ ਜਾਂ ਰਾਈਟਰ ਕਿਸ ਬੈਕਗ੍ਰਾਉਂਡ ਤੋਂ ਆਇਆ, ਕਿਸ ਪਿਛੋਕੜ ਤੋਂ ਆਇਆ ਹੈ, ਕਿਸ ਸੈਂਸਿਬਿਲਿਟੀ ਨਾਲ, ਕਿਸ ਸੂਝ ਨਾਲ ਆਇਆ, ਕਿਸ ਨੈਤਿਕਤਾ ਦੇ ਨਾਲ ਆਇਆ, ਕਿਸ ਕਿਸ ਸਾਰਾ ਕੁਝ ਮੈਟਰ ਕਰਦਾ ਹੈ ਉਹਦਾ, ਤੇ ਉਹ ਉਸੇ ਤਰ੍ਹਾਂ ਦੀ ਫਿਲਮ ਬਣਾਊਗਾ। ਜਿਵੇਂ ਪੰਜਾਬੀ ਦੇ ਵਿੱਚ ਇੱਕ ਫਿਲਮ, ਇੱਕ ਮਰਾਠੀ ਦੀ ਫਿਲਮ ਸੀ ਸਾਈਰਾਟ, ਉਹ ਦਲਿਤ ਇੱਕ ਬੰਦੇ ਦੀ ਬੱਚਿਆਂ ਦੀ, ਉਹ ਅਪਰ ਕਾਸਟ ਹੁੰਦੀ ਆ ਕੁੜੀ ਤੇ ਉਹ ਮੁੰਡਾ ਦਲਿਤ ਆ, ਉਹਨਾਂ ਦੀ ਲਵ ਸਟੋਰੀ ਆ। ਪੰਜਾਬੀ ਦੇ ਵਿੱਚ ਉਹਦਾ ਰੀਮੇਕ ਬਣਿਆ, ਉਹਨਾਂ ਨੇ ਮੁੰਡਾ ਵੀ ਮਾਨ ਕਰਤਾ, ਕਿਉਂਕਿ ਉਹਨਾਂ ਨੂੰ ਦਲਿਤ ਕਿਰਦਾਰ ਫਿਲਮ 'ਚ ਚਾਹੀਦਾ ਨਹੀਂ। ਜਦੋਂ ਤੁਹਾਡੀ, ਹਾਲਾਂਕਿ ਅਸਲੀ ਫਿਲਮ 'ਚ ਕਰੈਕਟਰ ਦਲਿਤ ਆ, ਪਰ ਕਮਲਿਓ ਉਨੀ ਕੁ ਇਮਾਨਦਾਰੀ ਤਾਂ ਦਿਖਾ ਦਿਓ ਨਾ ਵੀ ਯਾਰ ਤੁਸੀਂ ਜਿਹਦੇ ਤੋਂ ਲੈ ਰਹੇ ਹੋ ਸੋਰਸ ਫਿਲਮ ਤੋਂ ਉਨੀ ਕੁ ਇਮਾਨ। ਹੁਣ ਉਹ ਕੌਣ ਆ ਜਿਹੜਾ ਉਹ ਬਦਲਦਾ? ਉਹ ਬੰਦੇ ਦੀ ਮਾਨਸਿਕਤਾ ਸਮਝਣ ਦੀ ਲੋੜ ਹੈ ਵੀ ਉਹ ਕੌਣ ਜਿਹੜਾ ਜਿਹਦੇ ਕੋਲ ਪੈਸਾ ਵੀ ਆ, ਜਿਹਦੇ ਕੋਲ ਸਾਰਾ ਕੁਝ ਹੈ, ਤੇ ਫਿਰ ਉਹ ਤੁਹਾਨੂੰ ਕਹਿੰਦਾ ਵੀ ਆਹ ਨਾਰਾ ਨਹੀਂ ਲੱਗਣ ਦੇਵਾਂਗੇ,
ਬਿਲਕੁਲ, ਪੰਜਾਬੀ ਫਿਲਮਾਂ ਦੇ 90 ਸਾਲ ਦੇ ਇਤਿਹਾਸ ਵਿੱਚ,
ਆਹ ਨਹੀਂ ਹੋਣ ਦੇਵਾਂਗੇ, ਆਹ ਇਹਦੇ ਨਾਲ ਯਾਰ ਸਾਡੇ ਮਗਰ ਪੈ ਜਾਣਗੇ, ਇਹ ਨਾ ਕਰੋ। ਸੋ ਜਿਹੜੀ ਜਮਾਤ ਫਿਲਮਾਂ ਬਣਾ ਰਹੀ ਆ ਮੈਜੋਰਟੀ ਦੇ ਵਿੱਚ, ਉਹ ਜਮਾਤ ਦੀ ਇੱਕ ਆਪਣੀ ਵੀ ਕੋਈ ਸੋਚ ਹੈ ਤੇ ਉਹਨਾਂ ਕੋਲ ਵਸੀਲੇ ਨੇ, ਉਹ ਫਿਰ ਉਹੀ ਬਣਾਉਂਦੇ ਨੇ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ। ਉਹ ਤੁਹਾਨੂੰ ਫਿਰ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਕਰਦੇ ਨੇ, ਫਿਰ ਉਹ ਮਤਲਬ ਲੈ ਕੇ ਆਉਣਗੇ ਤੁਹਾਨੂੰ। ਇਹ ਤੁਹਾਡੀ ਸਟਰਗਲ ਆ ਵੀ ਤੁਸੀਂ ਬਣਾ, ਪੈਸਾ ਤਾਂ ਉਹਨਾਂ ਕੋਲ ਹੀ ਆ, ਮੇਰੇ ਕੋਲ ਤਾਂ ਹੈ ਨਹੀਂ, ਮੇਰੇ ਵਰਗਿਆਂ ਕੋਲ ਨਹੀਂ ਹੈਗਾ, ਤਾਂ ਮੈਂ ਇੰਨੀ ਕੁ ਕੋਸ਼ਿਸ਼ ਕਰ ਸਕਦਾ ਵੀ 20% ਇਹਨਾਂ ਦੀ ਚਲਾ ਦੂੰਗਾ, 80 ਆਪਣੀ ਚਲਾ ਲੂੰਗਾ। ਸਮਝਦੇ ਹੋ ਨਾ? ਕਿਤੇ ਇਹ ਹੋਏਗਾ ਵੀ ਫਿਰ ਉਹ ਮੇਰੀ ਧੌਣ ਤੇ ਗੋਡਾ ਰੱਖ ਲੈਣਗੇ ਤੇ 80 ਉਹ ਚਲਾ ਦੇਣਗੇ, ਮੇਰਾ 20 ਹੀ ਰਹਿ ਜਾਊਗਾ, ਇਹ ਵੀ ਹੋ ਸਕਦਾ। ਇਹ ਤਾਂ ਚੈਲੰਜ ਆ ਤੇ ਲੜਾਈ ਆ ਲਗਾਤਾਰ। ਸੋ ਇਹ
ਚਲੋ, ਅਸੀਂ 90 ਸਾਲਾਂ ਦੇ ਫਿਲਮ ਦੇ ਇਤਿਹਾਸ ਦੇ ਵਿੱਚ, ਪੰਜਾਬੀ ਸਿਨੇਮੇ ਦਾ ਜਿਹੜਾ ਇਤਿਹਾਸ ਹੈ, ਉਹਦੇ ਵਿੱਚ ਮੇਰੇ ਧਿਆਨ 'ਚ ਤਾਂ ਕੋਈ ਇਸ ਤਰ੍ਹਾਂ ਦੀ ਫਿਲਮ ਨਹੀਂ ਆਈ ਜਿਹ 'ਚ ਕੋਈ ਦਲਿਤ ਨਾਇਕ ਹੋਵੇ। ਚਲੋ, ਹੋਪ ਕਰਦੇ ਹਾਂ ਵੀ ਪੰਜਾਬ ਦੀ ਜਿਹੜੀ ਆਬਾਦੀ ਦਾ ਵੱਡਾ ਹਿੱਸਾ ਜਿਹੜਾ ਉਹ ਹੈਗਾ, ਕਿਤੇ ਉਹਨਾਂ ਤੇ ਵੀ ਫਿਲਮ ਬਣੂਗੀ। ਅੱਛਾ, ਹੁਣ ਆਪਾਂ ਗੱਲ ਥੋੜ੍ਹੀ ਜਿਹੀ ਵਿਸ਼ਾ ਬਦਲਦੇ ਹਾਂ।
ਭਾਸ਼ਾ ਤੇ ਸਿਨੇਮੇ ਦੀ ਗੱਲ ਕਰਦੇ ਹਾਂ, ਤੁਸੀਂ ਬੋਲੀਆਂ ਦੀ ਗੱਲ ਕੀਤੀ, ਉਪ ਭਾਸ਼ਾਵਾਂ ਦੀ। ਮੈਂ ਬੜਾ ਦੇਖਿਆ ਵੀ ਤੁਹਾਡੀਆਂ ਫਿਲਮਾਂ ਦੇ ਵਿੱਚ ਬੜੇ ਸੁਚੇਤ ਹੋ ਕੇ ਨਾ ਤੁਸੀਂ ਜਿਹੜੀਆਂ ਪੰਜਾਬੀ ਦੀਆਂ ਉਪ ਬੋਲੀਆਂ ਉਹਨੂੰ ਬਾਰੇ, ਖਾਸ ਤੌਰ ਤੇ ਮੈਂ ਜੇ ਮੌੜ ਫਿਲਮ ਦੇ ਸੰਦਰਭ 'ਚ ਗੱਲ ਕਰਾਂ, ਤੁਸੀਂ ਉਹ 'ਚ ਜਿਹੜੇ ਆ ਰੋਹੀ ਜਿਹੜਾ ਸ਼ਬਦ ਵਰਤਦੇ ਆ ਨਾ, ਉਹਦੇ 'ਚ ਜਿਹੜੀ ਆ ਸਾਰੀ ਸੰਗਰੂਰ ਦੀ ਬੋਲੀ ਹੈਗੀ ਆ, ਉਹ 'ਚ ਉਹ ਸ਼ਬਦ ਤੀ ਵੀ ਵਰਤਦੇ ਤੁਸੀਂ ਵਾਰ-ਵਾਰ, ਉਹ 'ਚ ਬਾਈ ਵਰਤਿਆ, ਤੀ ਵਰਤਿਆ।
ਹਾਂਜੀ,
ਇੱਕ ਹੁਣ ਅਸੀਂ ਆਮ ਤੌਰ ਤੇ ਕਹਿ ਦਿੰਦੇ ਹਾਂ ਫਲਾਨੀ ਚੀਜ਼ ਖਿਲਾਰਤੀ, ਸਾਡੇ ਸਾਰੇ ਸ਼ਬਦ ਇੱਧਰ ਖਿਲਾਰਤੇ ਵਰਤਦੇ ਆ, ਪਰ ਉਹਦੇ 'ਚ ਮੈਂ ਤੁਸੀਂ ਸ਼ਬਦ ਵਰਤਾ, ਉਹਨਾਂ ਨੇ ਮਤਲਬ ਡਾਂਗ ਮਾਰ ਕੇ ਸਾਗ ਖਲਿਆਰਤਾ, ਹੈ ਨਾ, ਇਹ ਖਲਿਆਰਤਾ ਸ਼ਬਦ ਵਰਤਾ।
ਹਾਂ
ਤੇ ਇਹ ਮੈਂ ਇੱਕ ਫਿਲਮ ਸਾਜ਼ ਹੈ ਜਿਹੜਾ, ਉਹ ਮਾਂ ਬੋਲੀ ਦਾ ਕਰਜ਼ਾ ਕਿਵੇਂ ਉਤਾਰ ਸਕਦਾ ਹੈ? ਮਾਂ ਬੋਲੀ ਦਾ ਕਰਜ਼ਾ ਕਿਵੇਂ ਉਤਾਰ ਸਕਦਾ? ਇੱਕ ਮੈਨੂੰ ਲੱਗਦਾ ਹੁੰਦਾ ਵੀ ਸਾਹਿਤਕਾਰ ਆ ਜਾਂ ਕਲਾਕਾਰ ਆ ਜਾਂ ਫਿਲਮਕਾਰ ਆ, ਉਹਦੇ ਤੇ ਜ਼ਿੰਮੇਵਾਰੀ ਹੁੰਦੀ ਆ, ਨਾਲ ਦੀ ਨਾਲ ਉਹਨੇ ਮਾਂ ਬੋਲੀ ਨੂੰ ਕੁਝ ਦੇਣਾ ਵੀ ਹੁੰਦਾ। ਤੇ ਮੈਨੂੰ ਲੱਗਦਾ jatindermauhar ਜਿਹੜਾ ਮਾਂ ਬੋਲੀ ਲਈ ਜਿਹੜੀਆਂ ਉਪ ਭਾਸ਼ਾਵਾਂ ਨੂੰ ਉਤਸ਼ਾਹਤ ਕਰਕੇ ਵੀ ਕੁਝ ਨਾ ਕੁਝ ਜਿਹੜਾ ਉਹ ਦੇ ਰਿਹਾ।
ਦੇਖੋ, ਮੈਂ ਇਹ ਨਹੀਂ ਮਸਲਾ ਹੈਗਾ ਵੀ ਬੋਲੀ ਦੇ ਸ਼ਬਦ ਲੈ ਕੇ ਆਉਣੇ ਜ਼ਰੂਰ। ਮੈਨੂੰ ਮੇਰੀ ਬੋਲੀ ਨਾਲ ਇਸ਼ਕ ਕਿਉਂ ਹੋਵੇ, ਮੈਂ ਕਿਉਂ ਇਸ਼ਕ ਕਰਾਂ, ਮੈਨੂੰ ਕਿਉਂ ਐ ਚੰਗੀ ਲੱਗਦੀ ਆ ਬੋਲੀ ਜਾਂ ਉਹਦੀਆਂ ਉਪ ਬੋਲੀਆਂ, ਕੋਈ ਵੀ ਲਹਿਜ਼ਾ ਹੋਵੇ, ਮੈਨੂੰ ਕਿਉਂ ਐ ਮਤਲਬ ਜਦੋਂ ਮੈਂ ਉਹ ਕੋਈ ਡਾਇਲਾਗ ਲਿਖਦਾ ਜਾਂ ਮੈਂ ਉਹਦੇ ਬਾਰੇ ਕੋਈ ਗੱਲ ਲਿਖਦਾ, ਮੈਨੂੰ ਕਿਉਂ ਖੁਸ਼ੀ, ਕਿਉਂਕਿ ਮੈਨੂੰ ਖੁਸ਼ੀ ਦਿੰਦਾ। ਮੈਨੂੰ ਐ ਲੱਗਦਾ ਵੀ ਇਹ ਇਸ ਦੁਨੀਆ ਦੇ ਉੱਤੇ ਐਡੀ ਸੋਹਣੀ ਦੁਨੀਆ ਹੈ, ਇਹਦੇ ਵਿੱਚ ਇੱਕ ਆਹ ਖਿੱਤਾ ਹੈ ਜਿੱਥੇ ਆਹ ਇੱਕ ਬੋਲੀ ਬੋਲੀ ਗਈ ਤੇ ਮੈਂ ਉੱਥੇ ਪੈਦਾ ਹੋਇਆ, ਤੇ ਉਹ ਉੱਥੇ ਕਿਸ ਤਰ੍ਹਾਂ ਦੇ ਲੋਕ ਕਿੰਨੀਆਂ ਬੋਲੀਆਂ ਬੋਲ ਰਹੇ ਨੇ, ਉਹ ਘੱਟੋ ਘੱਟ ਮੇਰਾ ਜਾਣਨ ਦਾ ਹੱਕ ਹੈ। ਤੇ ਫਿਰ ਮੈਂ ਜੇ ਉਹ ਆਪਣੀ ਕਲਾ ਦੇ ਕਿਸੇ ਵੀ ਰੂਪ ਦੇ ਵਿੱਚ ਉਹਨੂੰ ਉਹ ਕਰ ਸਕਦਾ, ਵਰਤ ਸਕਦਾ, ਤਾਂ ਉਹ ਮੈਂ ਕਿੰਨਾ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਬਈ ਮੈਨੂੰ ਇਹ ਮੌਕਾ ਮਿਲ ਗਿਆ ਵੀ ਮੈਂ ਜਿਵੇਂ ਹੁਣ ਆਹ ਇੱਕ ਫਿਲਮ ਜਿਹੜੀ ਸਾਡੀ ਬਾਈ ਤੇ ਭਾਊ ਆ ਰਹੀ ਆ, ਇਹਦੇ ਵਿੱਚ ਦੋ ਜਿਵੇਂ ਮਝੈਲ ਨੇ, ਉਹ ਵੀ ਰਿਆੜਕੀ ਦੇ ਰੱਖੇ ਸੀ ਪਹਿਲਾਂ, ਪਰ ਉਹ ਰਿਆੜਕੀ ਵਾਲਾ ਮਤਲਬ ਥੋੜ੍ਹਾ ਜਿਹਾ ਉਹ ਹੋ ਗਿਆ, ਸਾਨੂੰ ਥੋੜ੍ਹੀ ਜਿਹੀ ਸ਼ੂਟਿੰਗ ਦੀ ਕਾਹਲੀ ਸੀ, ਇਸ ਕਰਕੇ ਅਸੀਂ ਉਹ ਐਕਸੈਂਟ ਨਹੀਂ ਉਹ ਕਰ ਸਕੇ ਹੈਗੇ। ਉਹਦੇ ਵਿੱਚ ਜਿਹੜਾ ਮਲਵਈ ਨੇ, ਉਹ ਮਲਵਈ ਨਹੀਂ ਹੈਗੇ, ਉਹ ਢਾਹੇ ਦੇ ਨੇ ਬੇਸਿਕਲੀ, ਹੈ ਤਾਂ ਉਹ ਮਾਲਵੇ ਦਾ, ਸਮਰਾਲਾ, ਖੰਨਾ, ਖਮਾਣੋ, ਆਪਣਾ ਇਹ ਸਾਹਨੇਵਾਲ ਦੋਰਾਹਾ, ਇਸ ਏਰੀਏ ਦੀ ਬੋਲੀ ਆ ਉਹ। ਤੇ ਜਦੋਂ ਉਹ ਉਹਦੇ 'ਚ ਬੋਲੀ, ਉਹ ਕਹਿੰਦਾ ਵੀ ਚੱਲ ਫਿਰ ਢਾਹੇ ਦੀ ਬੋਲੀ ਸੁਣਾ। ਇਹ ਕਿੱਡੀ ਮਾਣ ਵਾਲੀ, ਤੁਹਾਨੂੰ ਮਾਣ ਮਹਿਸੂਸ ਕਰਾਉਂਦੀ ਹੈ ਇਹ ਗੱਲ ਵੀ ਚੱਲ ਢਾਹੇ ਦੀ ਬੋਲੀ ਸੁਣਾ ਕੋਈ। ਤੇ ਉਹ ਬੋਲੀਆਂ ਗਾਉਂਦੇ ਨੇ ਰਾਤ ਨੂੰ ਕੈਨੇਡਾ ਦੇ ਵਿੱਚ ਬੈਠ ਕੇ। ਤੇ ਬੰਦਾ ਚਲੋ ਰਿਵੀਲਿੰਗ ਵਾਲੀ ਰਿਵੀਲ ਹੋ ਜੂਗੀ ਗੱਲ, ਬੰਦਾ ਘਰੋਂ ਭੱਜਿਆ ਹੋਇਆ ਲੱਭਦੀ ਫਿਰਦੀ ਆ ਜਨਤਾ ਉਹਨੂੰ ਕੈਨੇਡਾ ਦੇ ਵਿੱਚ। ਬੰਦਾ ਇੱਕ ਉਹਨੂੰ ਕਹਿ ਦਿੰਦਾ ਵੀ ਉਹ ਅਣਜਾਣ ਬੰਦਾ ਮਿਲ ਜਾਂਦਾ ਹੈ। ਚਲੋ ਮੈਂ ਉਹ ਨਹੀਂ ਤੁਹਾਡਾ ਸਵਾਲ ਖਰਾਬ ਕਰਨਾ ਚਾਹੁੰਦਾ, ਮੈਂ ਉਹਦੇ ਨਾਲ ਜੁੜੀ ਹੋਈ ਇੱਕ ਗੱਲ ਦੱਸਦਾ ਤੁਹਾਨੂੰ ਬਈ ਬੂਟਾ ਸਿੰਘ ਸ਼ਾਦ ਇੱਕ ਨਾਵਲਿਸਟ ਹੋਏ ਨੇ, ਤੁਸੀਂ ਸਾਰੇ ਉਹਨਾਂ ਦਾ ਨਾਮ ਜਾਣਦੇ ਹੋ।
ਕੁੱਤਿਆਂ ਦੇ ਸਰਦਾਰ।
ਮੈਂ ਪਹਿਲਾਂ ਬੰਬੇ 'ਚ ਪਹਿਲਾ ਬੰਦਾ ਬੂਟਾ ਸਿੰਘ ਸ਼ਾਦ ਸੀ ਜਿਨ੍ਹਾਂ ਨੂੰ ਮੈਂ ਆਪਣੀ ਸਕ੍ਰਿਪਟ ਸੁਣਾਈ ਸੀ।
ਜੀ।
ਜਤਿੰਦਰ ਸਾਈਂ ਰਾਜ ਕੈਮਰਾਮੈਨ ਨੇ ਸਾਡੇ ਦੋਸਤ, ਉਹ ਮੈਨੂੰ ਲੈ ਕੇ ਗਏ ਸੀ ਉਹਨਾਂ ਕੋਲ। ਉਹਨਾਂ ਨੇ ਕਿਹਾ ਸੀ ਵੀ ਇਹਨਾਂ ਨੂੰ ਸਕ੍ਰਿਪਟ ਸੁਣਾ, ਰਾਈਟਰ ਨੇ ਤੁਹਾਨੂੰ ਕੋਈ ਅਕਲ ਦੀ ਗੱਲ ਦੱਸ ਦੇਣਗੇ। ਤੇ ਮੈਂ ਉਹਨਾਂ ਨੇ ਬੁਲਾ ਤਾਂ ਸਾਨੂੰ ਲਿਆ, ਪਰ ਉਹਨਾਂ ਨੇ ਜਾਣਾ ਸੀ ਕਿਤੇ, ਤੇ ਉਹ ਬੜੇ ਉਸਲਵੱਟੇ ਜਿਹੇ ਲੈ ਰਹੇ ਸੀ ਵੀ ਯਾਰ ਚਲੋ ਤੂੰ 5 ਮਿੰਟ 'ਚ ਗੱਲ ਖਤਮ ਕਰ ਦੇ, ਕਹਿੰਦੇ ਮੈਂ ਜਾਣਾ ਯਾਰ, ਐ ਟਾਈਮ ਜਿਹਾ ਦੇਖੀ ਜਾ। ਮੈਂ ਕਿਹਾ ਜੀ ਮੈਂ 2 ਮਿੰਟ 'ਚ ਹੀ ਗੱਲ ਖਤਮ ਕਰ ਦੇਣੀ ਆ ਵੀ ਆਹ ਕਹਾਣੀ ਆ। ਤੇ